ਅਸੀਂ ਤੁਹਾਡੇ ਸਾਹਮਣੇ ਬੈਠੇ ਹਾਂ। ਇਹ ਜੋ ਮਾਣ ਤੁਸੀਂ ਸਿੱਖ ਕਮਿਊਨਿਟੀ ਨੂੰ ਦਿੱਤਾ ਹੈ, ਇਹ not only from the Sikh community of Pakistan, I am really thankful from the all Sikh from the world ਕਿ ਅੱਜ ਕਰਤਾਰਪੁਰ ਸਾਹਿਬ ਦੇ ਇਸ ਲਾਂਘੇ ਦੇ ਉੱਤੇ ਕਰਤਾਰਪੁਰ ਸਾਹਿਬ ਦਾ ਜੋ ਸਾਡਾ
ਸਤਿ ਸ਼੍ਰੀ ਅਕਾਲ ਜੀ, ਅਸਲਾਮ ਅਲੈਕੁਮ। ਉਮੀਦ ਕਰਨੇ ਆਂ ਤੁਸੀਂ ਬਿਲਕੁਲ ਵਧੀਆ ਹੋਵੋਗੇ, ਰੱਬ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਇੱਥੇ ਜੀ ਪਾਕਿਸਤਾਨ ਨੇ ਸਿੱਖਾਂ ਦੀ ਹਮਾਇਤ ਕਰ ਦਿੱਤੀ ਹੈ, ਸਿੱਖ ਕਮਿਊਨਿਟੀ ਦੇ ਨਾਲ ਜਿਹੜੀ ਪੂਰੀ ਸਪੋਰਟ ਹੈ ਉਹ ਸ਼ੋਅ ਕਰ ਦਿੱਤੀ ਹੈ। ਪਾਕਿਸਤਾਨ ਦੀ ਆਰਮੀ ਨੇ ਕੀ ਗੱਲਾਂ ਕੀਤੀਆਂ ਨੇ ਸਿੱਖਾਂ ਬਾਰੇ ਚ, ਸਿੱਖ ਕਮਿਊਨਿਟੀ ਬਾਰੇ ਚ ਕੀ ਪੈਗਾਮ ਦਿੱਤਾ ਹੈ। ਇੱਥੇ ਖਾਲਸਾ ਰਾਜ ਨੂੰ ਆਲਰੇਡੀ ਪਾਕਿਸਤਾਨ ਜਿਹੜਾ ਹੈ ਪੂਰੀ ਤਰ੍ਹਾਂ ਸਪੋਰਟ ਕਰਦਾ ਪਿਆ ਹੈ। ਤੇ ਹਜੇ ਤੁਹਾਡੇ ਨਾਲ ਇਹ ਬਹੁਤ ਅਹਿਮ ਕਿਸਮ ਦੀ ਵੀਡੀਓ ਸ਼ੇਅਰ ਕਰਾਂਗੇ। ਇਹ ਵੀਡੀਓ ਤੁਸੀਂ ਆਖਿਰ ਤੱਕ ਵੇਖਣੀ, ਫਿਰ ਤੁਹਾਡੇ ਨਾਲ ਮਜ਼ੀਦ ਗੱਲਾਂ ਕਰਾਂਗੀ। ਵੀਡੀਓ ਵੇਖਣ ਤੋਂ ਪਹਿਲਾਂ ਸਾਡੇ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਤੇ ਬੈਲ ਆਈਕਨ ਨੂੰ ਕਲਿੱਕ ਕਰੋ। ਸੋ ਚਲਦੇ ਹਾਂ, ਵੇਖਦੇ ਹਾਂ ਵੀਡੀਓ, let's go.
ਜਿਸ ਟਾਈਮ ਇਹ ਆਇਆ, ਫਲੱਡ ਆਇਆ, ਔਰ ਸਭ ਤੋਂ ਪਹਿਲੇ ਤੁਹਾਡਾ ਧੰਨਵਾਦ ਕਰਦੇ ਕਿ ਇਹ ਕਰਦੇ ਕਿ ਤੁਸੀਂ ਉਸੇ ਟਾਈਮ ਕਹਿ ਦੀ ਕਿ ਮੇਰੇ ਹੈਲੀਕਾਪਟਰ ਉੱਥੇ ਮੌਜੂਦ ਹੋਣਗੇ, ਜਿੱਥੇ ਲੋੜ ਹੈ, ਚਾਹੇ ਗੁਰੂ ਗ੍ਰੰਥ ਸਾਹਿਬ ਨੂੰ ਉੱਥੋਂ ਲੈ ਕੇ ਬਿਰਾਜਮਾਨ ਕਿਤੇ ਹੋਰ ਕਰਨਾ ਸੀ। ਤੁਹਾਡਾ ਧੰਨਵਾਦ ਕਿ ਪਾਕਿਸਤਾਨ ਸਾਡੀ ਧਰਤੀ ਹੈ, ਕਿ ਪਾਕਿਸਤਾਨ ਸਾਡੀ ਜਿੰਦ ਤੇ ਜਾਨ ਹੈ, ਕਿ ਮੈਂ ਆਪਣੀ ਸਿਵਲ ਐਡਮਿਨਿਸਟ੍ਰੇਸ਼ਨ ਦਾ ਵੀ ਇਹਨਾਂ ਦਾ ਧੰਨਵਾਦ ਕਰਦਾ, and they were standing with us like an iron, and likewise ਸਾਡੀ ਜਿਹੜੀ ਪਾਕ ਫੌਜ ਦੇ ਜਵਾਨ ਨੇ, ਮੇਜਰ ਸਾਹਿਬ ਉਦੋਂ ਤੱਕ ਨਹੀਂ ਗਏ ਜਦ ਤੱਕ ਕਿ ਆਖਰੀ ਸਾਡਾ ਜਿਹੜਾ ਉੱਥੋਂ ਰੈਸਕਿਊ ਨਾ ਨਹੀਂ ਸਾਨੂੰ। ਪਾਕਿਸਤਾਨ ਜਿਹੜਾ ਹੈ, ਉਹਦਾ ਤੇ ਸਿੱਖ ਦਾ ਰਿਸ਼ਤਾ ਨਹੁੰ ਤੇ ਮਾਸ ਦਾ ਰਿਸ਼ਤਾ, ਔਰ ਇਨਸ਼ਾਅੱਲਾ ਇਹ ਰਿਸ਼ਤਾ ਹਮੇਸ਼ਾ ਕਾਇਮ ਰਹੇਗਾ, ਕਾਇਮ ਦਾਇਮ ਰਹੇਗਾ। ਅੱਜ ਤੁਹਾਡਾ ਸਿੱਖ ਕੌਮ ਦੇ ਨਾਲ ਬੈਠਣਾ, ਦੁਨੀਆ ਭਰ ਦਾ ਸਿੱਖ ਅੱਜ ਉਹਦਾ ਸਿਰ ਜਿਹੜਾ ਹੈ ਫਖਰ ਨਾਲ ਉੱਚਾ ਹੋਇਆ। ਅੱਜ ਜਿਸ ਟਾਈਮ ਪੈਗਾਮ ਦੁਨੀਆ ਭਰ ਨੂੰ ਜਾਏਗਾ ਕਿ ਫੀਲਡ ਮਾਰਸ਼ਲ ਸਾਹਿਬ ਖੁਦ ਤਸ਼ਰੀਫ ਲੈ ਸਿੱਖ ਕੌਮ ਦੇ ਨਾਲ ਬੈਠੇ, ਕਰਤਾਰਪੁਰ ਸਾਹਿਬ ਆਣਗੇ ਤੇ ਸਾਡਾ ਮਾਣ ਹੋਰ ਵਧੇਗਾ। ਔਰ ਦੁਨੀਆ ਦਾ ਸਿੱਖ ਜਿਹੜਾ ਪਾਕਿਸਤਾਨ ਆਣ ਕੇ ਕਹਿੰਦਾ ਹੈ, ਜਦੋਂ ਪਾਕਿਸਤਾਨ ਆਉਂਦੇ ਨੇ, ਉਹਨਾਂ ਨੂੰ ਇਹ ਕਹਿ ਕੇ ਭੇਜਿਆ ਜਾਂਦਾ ਕਿ Pakistan is not safe for the minority, ਲੇਕਿਨ ਉਹ ਜਿਹੜੀ ਸੰਗਤ ਵਾਪਸ ਜਾਂਦੀ ਹੈ, ਜਦੋਂ ਪਿਆਰ ਲੈ ਕੇ ਜਾਂਦੀ ਹੈ, ਤੇ ਉਹਨਾਂ ਦੀ ਅੱਖਾਂ 'ਚ ਹੰਝੂ ਹੁੰਦੇ, ਪਿਆਰ ਅੰਦਰੋਂ ਜਾਣ ਲੱਗੇ ਉਹਨਾਂ ਦੇ ਮੂੰਹ ਤੇ ਇੱਕੋ ਗੱਲ ਹੁੰਦੀ ਹੈ ਕਿ ਦਿਲ ਨਹੀਂ ਕਰਦਾ ਹੈ ਪਾਕਿਸਤਾਨ ਛੱਡ ਕੇ ਜਾਈਏ, ਜਿੰਨਾ ਪਿਆਰ ਮਿਲਿਆ।
ਅੱਜ ਅਸੀਂ ਤੁਹਾਡੇ ਸਾਹਮਣੇ ਬੈਠੇ ਹਾਂ। ਇਹ ਜੋ ਮਾਣ ਤੁਸੀਂ ਸਿੱਖ ਕਮਿਊਨਿਟੀ ਨੂੰ ਦਿੱਤਾ ਹੈ, ਇਹ not only from the Sikh community of Pakistan, I am really thankful from the all Sikh from the world ਕਿ ਅੱਜ ਕਰਤਾਰਪੁਰ ਸਾਹਿਬ ਦੇ ਇਸ ਲਾਂਘੇ ਦੇ ਉੱਤੇ ਕਰਤਾਰਪੁਰ ਸਾਹਿਬ ਦਾ ਜੋ ਸਾਡਾ ਨੁਕਸਾਨ ਹੋਇਆ, ਜਿਨ੍ਹਾਂ ਨੇ ਕੀਤਾ, ਉਹਨਾਂ ਨੇ ਇਹ ਸੋਚ ਕੇ ਬਿਲਕੁਲ ਨਹੀਂ ਕੀਤਾ ਕਿ ਇਹ ਗੁਰੂ ਨਾਨਕ ਸਾਹਿਬ ਦਾ ਅਸਥਾਨ ਹੈ। ਉਹਨਾਂ ਨੇ ਇਹ ਨਹੀਂ ਸੋਚ ਕੇ ਕੀਤਾ ਕਿ ਇਹ ਸਾਡਾ ਮਜ਼ਹਬੀ ਜਗ੍ਹਾ ਹੈ। ਜੋ ਉਸ ਤੋਂ ਬਾਅਦ ਤੁਸੀਂ ਵਿਦਇਨ 24 ਆਵਰਸ ਕੀਤਾ, ਇਹ ਬਿਲਕੁਲ ਵਰਡਜ਼ ਨਹੀਂ ਹਨ। It's just the impression of our heart and brain ਕਿ ਜੋ ਸਾਡੇ ਕਰਤਾਰਪੁਰ ਸਾਹਿਬ ਔਰ ਜੋ ਅੱਗੇ ਤੁਸੀਂ ਕਰ ਰਹੇ ਹੋ, ਕਰੋਗੇ, ਇਹਦੇ ਵਾਸਤੇ again grateful sir. Thank you so much Baba.
ਦੁਨੀਆ ਭਰ ਦੇ ਕਿਸੇ ਵੀ ਕੋਨੇ 'ਚ ਕੋਈ ਸਿੱਖ ਰਹਿ ਰਿਹਾ, ਇਹਦਾ ਸਿਰ ਪਾਕਿਸਤਾਨ ਵਾਲੇ ਪਾਸੇ ਔਰ ਪਾਕਿਸਤਾਨ ਦੀ ਧਰਤੀ ਤੇ ਬੜੇ ਇਹਤਰਾਮ ਨਾਲ, ਬੜੇ ਅਕੀਦਤ ਨਾਲ ਝੁਕਦਾ ਹੈ ਜੀ। ਔਰ ਕਿਉਂਕਿ ਸਾਡੇ ਇੱਥੇ ਸਿਰ ਝੁਕਦਾ ਹੈਗਾ, ਤਾਂ ਦੁਨੀਆ ਭਰ ਦਾ ਜੋ ਸਿੱਖ ਹੈਗਾ, ਉਹਦੀ ਹਮਦਰਦੀਆਂ ਹਰ ਤਰੀਕੇ ਨਾਲ ਅੱਜ ਪਾਕਿਸਤਾਨ ਦੇ ਨਾਲ ਨੇ। ਸਾਰੇ ਲੋਕਾਂ ਦਾ ਪੂਰਾ ਪਿਆਰ ਪਾਕਿਸਤਾਨ ਨਾਲ, ਦੁਨੀਆ ਭਰ ਦੇ ਸਿੱਖਾਂ ਦਾ ਹੈ। ਤੇ ਤੁਸੀਂ ਸਾਡੇ ਸਿੱਖਾਂ ਨੂੰ ਮਾਣ ਦਿੱਤਾ, ਇੱਜ਼ਤ ਦਿੱਤੀ, ਸਾਡਾ ਉੱਧਰ ਵੀ ਮਾਣ ਵਧਾਇਆ, ਇੱਧਰ ਵੀ ਸਾਡਾ ਮਾਣ ਵਧਾਇਆ।
ਪਰ ਅੱਜ ਤਸ਼ਰੀਫ ਲੈ ਆਏ ਹੋ ਸਾਡੇ ਕੋਲ, ਸਾਡਾ ਮਾਣ ਰੱਖਿਆ ਹੈ। ਪੂਰੀ ਦੁਨੀਆ ਦਾ ਸਿੱਖ ਤੁਹਾਡਾ ਮਸ਼ਕੂਰ ਹੈ, ਤੁਸੀਂ ਸਾਡਾ ਮਾਣ ਹੋ। ਪਾਕਿਸਤਾਨ ਸਾਡੇ ਵਾਸਤੇ ਹਕੀਕੀ ਤੌਰ ਤੇ ਇੱਕ ਜੰਨਤ ਹੈ। ਪਾਕਿਸਤਾਨ ਹਮੇਸ਼ਾ ਜ਼ਿੰਦਾਬਾਦ।
ਓਕੇ ਜੀ, ایہہ ਵੀਡੀਓ تساں ویکھی اے، ایتھے جی سکھ کمیونٹی لئی، ਸਿੱਖਾਂ ਦੇ ਲਈ ਬਹੁਤ ਅਹਿਮ ਕਿਸਮ ਦੀਆਂ ਗੱਲਾਂ ਕੀਤੀਆਂ ਗਈਆਂ نیں۔ ایتھے کس طرح ਸਿੱਖ ਕਮਿਊਨਿਟੀ ਦੀ ਮਦਦ ਕੀਤੀ ਗਈ ਪਾਕਿਸਤਾਨ ਦੇ ਵਿੱਚ, ਤੇ ایتھے ਪਾਕਿਸਤਾਨ ਦੇ ਵਿੱਚ ਮਦਦ ਕਰਨ ਵਾਸਤੇ ਇੰਡੀਆ ਤੋਂ ਵੀ ਮਦਦ ਆਂਦੀ ਪਈ ਏ। جیہڑا ਚੜ੍ਹਦਾ ਪੰਜਾਬ ਏ, ਉੱਥੋਂ ਵੀ ਮਦਦ ਪਾਕਿਸਤਾਨ ਚ ਆਂਦੀ ਪਈ ਏ। ਤੇ ایتھوں ਸਭ ਤੋਂ ਪਹਿਲੇ جیہڑا میں ਇੰਡੀਆ ਦੇ ਪੰਜਾਬ ਦਾ ਸ਼ੁਕਰੀਆ ਅਦਾ ਕਰਾਂਗੀ, ਜਿਨ੍ਹਾਂ ਨੂੰ ਇਸ ਮੁਸ਼ਕਿਲ ਦੇ ਟਾਈਮ 'ਚ, ਕਿਉਂਕਿ ایتھے ਨਾ ਸਿਰਫ ਲਾਈਕ ਚੜ੍ਹਦੇ ਪੰਜਾਬ 'ਚ ਸੈਲਾਬ ਆਇਆ ਦਾ, ਬਲਕਿ ایتھے ਲਹਿੰਦੇ ਵਿੱਚ ਵੀ ਆਇਆ ਦਾ, ਤੇ ਦੋਨੋਂ ਥਾਵਾਂ ਤੇ ਇੱਕ ਹੀ ਜਿਹੀ ਸਿਚੁਏਸ਼ਨ ਹੈ। ਤੇ ਇਹਦੇ ਬਾਵਜੂਦ ਵੀ جیہڑے ਪੰਜਾਬ ਦੀ ਮਦਦ ਹੈ, ਉਹ ਪਾਕਿਸਤਾਨ ਪਹੁੰਚਦੀ ਪਈ ਹੈ। نال ایتھے ਪਾਕਿਸਤਾਨ ਦੇ ਵਿੱਚ ਸਿੱਖ ਕਮਿਊਨਿਟੀ ਨੂੰ ਬਹੁਤ ਜ਼ਿਆਦਾ ਮਾਨ ਸਨਮਾਨ ਦਿੱਤਾ ਜਾਂਦਾ ਹੈ, ਬਹੁਤ ਜ਼ਿਆਦਾ ਪਿਆਰ ਦਿੱਤਾ ਜਾਂਦਾ ਹੈ। ਇਹੀ ਵਜ੍ਹਾ ਹੈ ਕਿ ਲਾਈਕ ਫੌਰੀ ਤੌਰ ਤੇ ਸਿੱਖ ਕਮਿਊਨਿਟੀ ਦੀ ਮਦਦ ਕੀਤੀ ਗਈ ਹੈ। ਜੋ ਜੋ ਉਹਨਾਂ ਦੇ ਮਸਲੇ ਮਸਾਇਲ ਸਨ, ਉਹਨਾਂ ਨੂੰ ਸੋਲਵ ਕਰਨ ਦੀ, ਰਿਜ਼ੋਲਵ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ ਤੇ ਇੱਥੇ ਸਿੱਖਾਂ ਨੇ ਕਾਫੀ ਜ਼ਿਆਦਾ ਇਹਨੂੰ ਐਪਰੀਸ਼ੀਏਟ ਕੀਤਾ ਹੈ। ਨਾਲ ਇੱਥੇ ਜੋ ਵੀ ਸਿੱਖ ਪਾਕਿਸਤਾਨ 'ਚ ਮੌਜੂਦ ਨੇ ਹਲੇ, ਜਿਨ੍ਹਾਂ ਨੂੰ ਲਾਈਕ ਇਸ ਸੈਲਾਬ ਦੀ ਸਿਚੁਏਸ਼ਨ ਵਿੱਚ ਜਿਹੜੇ ਟਰੈਪ ਹੋਏ, ਉਹਨਾਂ ਨੂੰ ਵੀ ਹਰ ਤਰ੍ਹਾਂ ਦੀ ਜਿਹੜੀ, ਠੀਕ ਹੈ, ਫੈਸਿਲਿਟੀ ਉਹ ਦਿੱਤੀ ਗਈ। ਤੇ ਇੱਥੇ ਪਾਕਿਸਤਾਨ ਦੇ ਵਿੱਚ ਜਿਹੜਾ ਵੀ ਸਿੱਖ ਆਂਦਾ ਹੈ, ਉਹ ਪਾਕਿਸਤਾਨ ਦੇ ਜਿਹੜਾ ਗੁਣ ਗਾਂਦਾ ਹੈ, ਪਾਕਿਸਤਾਨੀਆਂ ਦਾ ਪਿਆਰ ਵੇਖ ਕੇ, ਇੱਜ਼ਤ ਵੇਖ ਕੇ ਬਹੁਤ ਜ਼ਿਆਦਾ ਖੁਸ਼ ਹੋ ਕੇ ਜਾਂਦਾ ਹੈ। ਤੇ ਇਹ ਚੀਜ਼ ਵਿੱਚ ਕੋਈ ਡਾਊਟ ਨਹੀਂ ਹੈ। ਤੇ ਅਸੀਂ ਸਿੱਖਾਂ ਦਾ ਬਹੁਤ, ਕਿਆ ਕਹਿੰਦੇ, ਦਿਲ ਨਾਲ ਇਹਤਰਾਮ ਕਰਨੇ ਆਂ ਤੇ ਉਹਨਾਂ ਦਾ ਅਸੀਂ ਸ਼ੁਕਰੀਆ ਵੀ ਅਦਾ ਕਰਨੇ ਆਂ ਕਿ ਉਹ ਸਾਨੂੰ ਇੰਨਾ ਐਪਰੀਸ਼ੀਏਟ ਕਰਦੇ ਨੇ, ਸਾਡੀ ਜਿਹੜਾ ਪਿਆਰ ਹੈ ਉਹਨੂੰ ਐਕਸੈਪਟ ਕਰਦੇ ਨੇ। ਤੁਸੀਂ ਕੀ ਕਹੋਗੇ ਇਹਦੇ ਬਾਰੇ ਵਿੱਚ? ਤੁਹਾਡਾ ਕੀ ਕਹਿਣਾ? ਜੋ ਵੀ ਕਹਿਣਾ ਚਾਹੁੰਦੇ ਹੋ, ਲਾਜ਼ਮੀ ਦੱਸੋ ਕਮੈਂਟ ਸੈਕਸ਼ਨ 'ਚ। ਵੀਡੀਓ ਨੂੰ ਲਾਈਕ, ਸ਼ੇਅਰ ਲਾਜ਼ਮੀ ਕਰੋ। ਆਪਣਾ ਖਿਆਲ ਰੱਖੋ, ਆਪਣੇ ਇਸ ਚੈਨਲ ਦਾ ਵੀ। ਤੁਹਾਡੇ ਫਿਰ ਤੋਂ ਮੁਲਾਕਾਤ ਹੁੰਦੀ। ਸਤਿ ਸ਼੍ਰੀ ਅਕਾਲ ਜੀ।